ਦੀ ਪੁਲਿਸ ਨਾਲ ਮਿਲ ਕੇ ਫੜੀ ਵਾਲਿਆਂ ਨੂੰ ਸੰਡੇ ਮਾਰਕੀਟ ਲਗਾਉਣ ਤੋਂ ਮਨ੍ਹਾ ਕਰ ਦਿੱਤਾ ਸੀ, ਪਰ ਦੂਜੇ ਪਾਸੇ ਨਿਗਮ ਦੀ ਇਸ ਕਾਰਵਾਈ ਨੂੰ ਫਲਾਪ ਕਰ ਦਿੱਤਾ ਗਿਆ। ਫੜੀ ਵਾਲਿਆਂ ਤੇ ਬੱਸ ਨਾ ਚੱਲਦਾ ਦੇਖ ਕੇ ਨਿਗਮ ਅਧਿਕਾਰੀਆਂ ਨੇ ਇਹ ਇੱਕ ਹਫ਼ਤੇ ਦਾ ਸਮਾਂ ਦੇ ਕੇ ਕਾਰਵਾਈ ਨੂੰ ਖਤਮ ਕਰ ਦਿੱਤਾ।
ਕੀ ਫੈਸਲਾ ਹੋਇਆ ਵਾ?
ਸੰਡੇ ਬਾਜ਼ਾਰ ਲੱਗਣ ਕਰਕੇ ਸ਼ਹਿਰ ਦੀ ਜਿਹੜੀ ਆਵਾਜਾਈ ਦੀ ਸਥਿਤੀ ਆ, ਉਹ ਬਹੁਤ ਭੈੜੀ ਹੋ ਚੁੱਕੀ ਹੈ। ਸੰਡੇ ਨੂੰ ਤਕਰੀਬਨ ਸਾਰਾ ਹੀ ਜਲੰਧਰ ਸ਼ਹਿਰ ਚੋਕ ਹੋ ਜਾਂਦਾ, ਤੁਰ ਕੇ ਵੀ ਲੰਘਣਾ ਬਹੁਤ ਔਖਾ ਹੈ। ਇਸ ਲਈ ਜਿਹੜਾ ਉੱਚ ਪ੍ਰਸ਼ਾਸਨ ਆ, ਉਹਦੇ ਵੱਲੋਂ ਫੈਸਲਾ ਲਿਆ ਗਿਆ ਕਿ ਸੰਡੇ ਬਾਜ਼ਾਰ ਜਿਹੜਾ ਉਹ CORPORTAION ਦੇ ਨਾਲ ਜਿਹੜੀ ਫਿਸ਼ ਐਕੁਏਰੀਅਮ ਦੀ ਜਗ੍ਹਾ ਉੱਥੇ ਸ਼ਿਫਟ ਕਰਾਇਆ ਜਾਵੇ। ਇਸ ਲਈ ਇਹਨਾਂ ਨੂੰ ਸ਼ਿਫਟ ਕਰਾਉਣ ਦੀ ਅੱਜ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਕੀਤੀ ਹੈ।
ਸਰ, ਜਿੱਦਾਂ ਇੱਥੇ ਦੋ ਹਜ਼ਾਰ ਤੋਂ ਅ, ਮਤਲਬ ਜਿਹਨੇ ਅੱਡੇ ਲੱਗਦੇ, ਜਿਹਨੇ ਦੋ ਸੌ ਲੱਗਦਾ, ਢਾਈ ਸੌ ਲੱਗਦਾ, ਉਹ ਸਾਰੇ ਅੱਡੇ ਉੱਥੇ ਮਿਲਣਗੇ?
ਹਾਂ, ਸਾਰੇ ਉੱਥੇ ਮਿਲਣਗੇ। ਅੱਠ ਬਾਏ ਅੱਠ ਜਗ੍ਹਾ ਅਸੀਂ ਉੱਥੇ ਇਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ।
ਤੇ ਜਿੱਦਾਂ ਇੱਕ ਕਹਿੰਦੇ ਬਾਹਰੋਂ ਵੀ ਜੇ ਆਊਟ ਆਫ ਆਉਂਦੇ ਆ?
ਬਾਹਰ ਵਾਲੇ ਬੰਦੇ ਨਹੀਂ ਅਲਾਊਡ ਕਰਾਂਗੇ, ਸ਼ਹਿਰ ਦੇ ਬੰਦੇ ਜਿਹੜੇ ਹੈਗੇ ਆ ਉਹਨਾਂ ਨੂੰ ਅੱਠ ਬਾਏ ਅੱਠ ਜਗ੍ਹਾ ਉੱਥੇ ਪ੍ਰੋਵਾਈਡ ਕਰਾਵਾਂਗੇ।
ਤੁਹਾਡੇ ਵੱਲੋਂ ਪੂਰਾ ਕਨਫਰਮ ਕਿ ਉੱਥੇ ਇਹ ਵਾਲੇ ਹਫ਼ਤੇ ਲੱਗ ਜਾਣਗੇ?
ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਪੁਲਿਸ ਪ੍ਰਸ਼ਾਸਨ ਦੀ ਮਦਦ ਵੀ ਲਈ ਹੈ ਇਸੇ ਲਈ, ਤੇ ਅਜੇ ਅਸੀਂ ਰਿਕੁਐਸਟ ਕਰ ਰਹੇ ਹਾਂ, ਨਹੀਂ ਤਾਂ ਪ੍ਰਸ਼ਾਸਨ ਹਰ ਹਾਲਤ 'ਚ ਉੱਥੇ ਸ਼ਿਫਟ ਕਰਾਏਗਾ।
ਤੇ ਇੱਕ ਸਰ ਜਿਹੜੇ ਇੱਥੇ ਅ- ਇੱਕ ਜਿਹੜੇ ਅੱਡੇ ਲੱਗਦੇ ਆ ਇੱਥੇ, ਦੁਕਾਨਦਾਰ ਆਪਣੀ ਦੁਕਾਨ ਦੇ ਅੱਗੇ ਲਗਾਉਂਦੇ, ਛੇ ਛੇ ਹਜ਼ਾਰ ਰੁਪਈਆ, ਸੱਤ ਸੱਤ ਹਜ਼ਾਰ ਰੁਪਈਆ ਇੱਕ ਐਤਵਾਰ ਦਾ ਲੈਂਦੇ, ਉਹਦੇ ਬਾਰੇ ਤੁਸੀਂ ਕਾਰਵਾਈ ਕੀਤੀ ਕਦੀ?
ਹਾਂਜੀ। ਨਹੀਂ, ਉਹ ਤਾਂ ਹੁਣ ਇਹਨਾਂ ਦਾ ਆਪਸੀ ਅੰਡਰਸਟੈਂਡਿੰਗ ਆ ਨਾ ਅੱਡਿਆਂ ਵਾਲੀ ਦੇ ਦੁਕਾਨ ਵਾਲਿਆਂ ਦੀ, ਉਹ 'ਚ ਨਾ ਸਾਨੂੰ ਕੁਛ ਪਤਾ ਵਾ, ਨਾ ਸਾਡੀ ਕੋਈ ਉਹਦੇ ਵਿੱਚ ਕੋਈ ਸਹਿਮਤੀ ਹੈਗੀ ਆ। ਉਹ ਇਹਨਾਂ ਦੀ ਆਪਸੀ ਸਹਿਮਤੀ ਦੁਕਾਨਦਾਰ ਤੇ ਅੱਡਿਆਂ ਵਾਲਿਆਂ ਦੀ।
ਪਰ ਜਗ੍ਹਾ ਤੇ CORPORTAION ਦੀ ਹੈ।
ਹਾਂ, ਜਗ੍ਹਾ CORPORTAION ਦੀ ਹੈ, ਇਸੇ ਲਈ ਅੱਜ CORPORTAION ਇਹ ਸਟੈਪ ਲੈ ਰਹੀ ਆ।
ਜੇ ਤੁਹਾਨੂੰ ਬਕਾਇਦਾ ਜੇ ਤੁਹਾਨੂੰ ਬਕਾਇਦਾ ਸਬੂਤ ਦਿੱਤਾ ਜਾਵੇ ਤੇ ਕੀ ਕਾਰਵਾਈ ਕਰੋਗੇ?
ਨਹੀਂ, ਅਸੀਂ ਕਾਰਵਾਈ ਕਰ ਰਹੇ ਹਾਂ ਸ਼ਿਫਟ ਕਰਾਉਣ ਦੀ।
ਸੰਡੇ ਬਾਜ਼ਾਰ ਦੇ ਮ- ਉੱਤੇ ਕਾਰਵਾਈ ਕਰਨ ਵਾਸਤੇ CORPORTAION ਆਈ ਹੈਗੀ ਔਰ ਉਹਦੇ ਨਾਲ ਉਹਨਾਂ ਦੇ ਪੁਲਿਸ ਪ੍ਰਸ਼ਾਸਨ ਵੀ ਹੈਗਾ ਔਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਔਰ ਇੰਨੇ ਅੱਛੇ ਆਫੀਸਰ ਹੈਗੇ ਆ ਔਰ ਬੜੀ ਧਿਆਨ ਨਾਲ ਸਾਡੀ ਇਹਨਾਂ ਨੇ ਗੱਲ ਕੀਤੀ ਔਰ ਸਹੀ ਤਰੀਕੇ ਨਾਲ ਇਸ ਸਟੇਜ ਤੱਕ ਪਹੁੰਚਾਉਣ ਦੇ, ਇਸ ਫੈਸਲੇ ਨੂੰ ਸਟੇਜ ਤੱਕ ਪਹੁੰਚਾਉਣ ਦੇ ਵਿੱਚ ਇਹਨਾਂ ਅਫਸਰ ਦਾ ਬਹੁਤ ਹੱਥ ਹੈ ਔਰ ਮ- ਮਿੱਠੂ ਜੀ ਵੀ ਨਾਈਸ ਪਰਸਨ ਹੈਗੇ ਆ। ਦੇਖੋ, ਸਾਡਾ ਕਹਿਣ ਦਾ ਮਤਲਬ ਇਹ ਹੈਗਾ ਕਿ ਅਸੀਂ ਪਿਛਲੇ ਚੌਵੀ ਜਾਂ ਪੱਚੀ ਸਾਲਾਂ ਤੋਂ ਜਾਂ ਮੋਰ ਦੈਨ ਇਸ ਤੋਂ ਵੀ ਜ਼ਿਆਦਾ ਟਾਈਮ ਦੇ ਉੱਤੇ ਅਸੀਂ ਇਸ ਜਗ੍ਹਾ ਦੇ ਉੱਤੇ ਸੰਡੇ ਬਾਜ਼ਾਰ ਲਗਾ ਰਹੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਕਿ ਪ੍ਰਸ਼ਾਸਨ ਨੂੰ ਵੀ ਔਰ ਮਤਲਬ ਕਿ ਪ੍ਰੋਬਲਮ ਨਾ ਆਵੇ ਔਰ ਉਹਦੇ ਵਾਸਤੇ ਜਿਹੜਾ ਇੱਕ ਅੱਛਾ ਰਸਤਾ ਤੈਅ ਹੋਏਗਾ। ਅਸੀਂ ਮੰਗਲਵਾਰ ਨੂੰ ਪ- ਪ੍ਰਸ਼ਾਸਨ ਨਾਲ ਮੀਟਿੰਗ ਰੱਖੀ ਹੋਈ ਹੈ ਕਮਿਸ਼ਨਰ ਸਾਹਿਬ ਦੇ ਨਾਲ ਔਰ ਉੱਥੇ ਬੈਠ ਕੇ ਜੋ ਵੀ ਅੱਛਾ ਫੈਸਲਾ ਹੋਏਗਾ, ਅਸੀਂ ਉਹਦੇ ਉੱਤੇ ਮਤਲਬ ਕਿ ਔਰ ਨੀਅਰ ਅਬਾਊਟ ਜੀ, ਅਗਰ ਇਹਦਾ ਆਪਾਂ ਰਫਲੀ ਵੀ ਕੈਲਕੂਲੇਸ਼ਨ ਕਰੀਏ ਤੇ ਹਜ਼ਾਰ ਤੋਂ ਬਾਰਾਂ ਸੌ ਅੱਡਾ ਜਿਹੜਾ ਹੈ ਪਰਿਵਾਰ ਮਤਲਬ ਕਿ ਇਸ ਤੋਂ ਪਲਦਾ ਪਿਆ ਜੀ।
ਸਰ, ਟੋਟਲ ਕਿੰਨੇ ਬਾਜ਼ਾਰ ਦੇ ਅੱਡੇ ਲੱਗਦੇ ਆ? ਇੱਕ ਸਰ, ਤੁਸੀਂ ਪ- ਬਾਜ਼ਾਰ ਦੇ ਮਾਰਕੀਟ ਦੇ ਪ੍ਰਧਾਨ ਹੋਣ ਦੇ ਨਾਤੇ ਤੁਹਾਨੂੰ ਤੁਹਾਡੇ ਨੌਲੇਜ ਹੋਊਗਾ ਜਾਂ ਨਹੀਂ ਹੋਊਗਾ, ਜਿਹੜੇ ਦੁਕਾਨਦਾਰ ਆਪਣੇ ਅੱਡੇ ਲਗਾਉਂਦੇ ਹੈਗੇ, ਛੇ ਛੇ ਸੱਤ ਸੱਤ ਹਜ਼ਾਰ ਰੁਪਏ ਇੱਕ ਐਤਵਾਰ ਦਾ ਲੈਂਦੇ ਆ, ਤੇ ਉਹ ਕਿਸ ਚੀਜ਼ ਦਾ?
ਦੇਖੋ, ਇਸ ਚੀਜ਼ ਦੀ ਤਾਂ ਖੋ- ਖੋਜਬੀਨ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ ਕਿ ਕਿਹੜਾ ਛੇ ਹਜ਼ਾਰ ਦਿੰਦਾ। ਮੈਂ ਇੱਥੇ ਲਾਂਦੇ ਨੂੰ ਬੜੇ ਸਾਲ ਹੋ ਗਏ, ਮੈਂ ਇੱਕ ਪੈਸਾ ਨਹੀਂ ਦਿੰਦਾ ਪਿਆ ਹੈਗਾ।
ਸਰ, ਜੇ ਤੁਹਾਨੂੰ ਪ੍ਰੂਫ ਸਬੂਤ ਮਿਲਿਆ ਜਾਵੇ ਤੇ ਤੁਹਾਡੇ ਵੱਲੋਂ ਬਾਜ਼ਾਰ ਐਸੋਸੀਏਸ਼ਨ ਕੀ ਕਾਰਵਾਈ ਹੋਊਗੀ?
ਦੇਖੋ, ਜੇ ਪ੍ਰੂਫ ਹੋਵੇਗਾ ਤੇ ਇਹ ਕਾਰਵਾਈ ਅਗਰ ਪ੍ਰਸ਼ਾਸਨ ਦੀ ਹੈਗੀ ਤਾਂ ਕਾਰ CORPORTAION ਜਾਂ ਪ੍ਰਸ਼ਾਸਨ ਕਰੇਗਾ ਨਾ ਇਸ ਦੇ ਉੱਤੇ ਕਿ ਉਹ ਪੈਸੇ ਲੈ ਰਿਹਾ, ਕਿਉਂ ਲੈ ਰਿਹਾ ਹੈਗਾ, ਪ੍ਰਸ਼ਾਸਨ ਕਰੇ ਕਾਰਵਾਈ।
ਤੁਹਾਡੀ ਨੌਲੇਜ 'ਚ ਕੋਈ ਨਹੀਂ ਹੈਗਾ ਇੱਦਾਂ?
ਨਹੀਂ, ਇਦਾਂ ਦਾ ਕੁਝ ਨਹੀਂ ਹੈਗਾ ਜੀ। ਬ- ਅਗਰ ਕੁਛ ਤਾਂ ਦੁਕਾਨਦਾਰ ਆਪ ਖੁਦ ਲਗਾ ਰਹੇ ਹੈਗੇ ਆ ਸਟਾਲ ਵਗੈਰਾ, ਕਿਉਂਕਿ ਉਹਨਾਂ ਦਾ ਵੀ ਬਚਿਆ ਹੋਇਆ ਸਮਾਨ ਜਿਹੜਾ ਹੈਗਾ, ਜਿੰਨਾ ਮਰਜ਼ੀ ਤੁਸੀਂ ਇੱਕ ਚੀਜ਼ ਨੂੰ ਦੇਖੋ ਕਿ ਜਿੰਨਾ ਮਰਜ਼ੀ ਵੱਡੀ ਦੁਕਾਨਦਾਰੀ ਆ, ਉਹ ਜਿਹੜਾ ਰਫ ਮਟੀਰੀਅਲ ਜਿਹੜਾ ਵੇਸਟ ਬਚਦਾ, ਉਹਨੂੰ ਵੇਚਣ ਵਾਸਤੇ ਬਾਅਦ ਥੋੜਾ ਬਹੁਤਾ ਉਹਨੂੰ ਸਟਾਲ ਲਗਾਉਣਾ ਪੈਂਦਾ ਹੈਗਾ। ਇਸ ਕਰਕੇ ਸੰਡੇ ਬਾਜ਼ਾਰ ਇਕੱਲਾ ਇਹ ਫੜੀਆਂ ਵਾਲਿਆਂ ਦਾ ਬਾਜ਼ਾਰ ਨਹੀਂ ਹੈ, ਦੁਕਾਨਦਾਰ ਵੀ ਇੱਥੇ ਮਤਲਬ ਕਿ ਆਪਣਾ ਮਤਲਬ ਲਗਾ ਰਹੇ ਆ।
ਕਿ ਅਸੀਂ ਇਹ ਹਫ਼ਤਾ ਇਹਨਾਂ ਕੋਲ ਮੰਗਿਆ, ਜੇ ਅਗਲੇ ਹਫ਼ਤੇ ਤੇ ਬਾਜ਼ਾਰ ਵਾਲੇ ਸਾਡਾ ਸਾਥ ਨਹੀਂ ਦੇਣਗੇ ਤਾਂ ਅਗਲੇ ਹਫ਼ਤੇ ਤੋਂ ਪ੍ਰਸ਼ਾਸਨ ਪੂਰੀ ਆਪਣੀ ਕਾਰਵਾਈ ਕਰੇਗਾ। ਮੇਰੇ ਐਮਐਲਏ ਸਾਹਿਬ ਨੇ ਤੇ ਕਮਿਸ਼ਨਰ ਸਾਹਿਬ ਨੇ ਤੇ ਮੇਅਰ ਸਾਹਿਬ ਨੇ ਇਹੀ ਮੀਟਿੰਗ ਪਾਸ ਕੀਤੀ ਸੀ ਕਿ ਇਹਨਾਂ ਨੂੰ ਇਹ ਹਫ਼ਤਾ ਲਾਸਟ ਹਫ਼ਤਾ ਹੈਗਾ, ਅਸੀਂ ਬਾਜ਼ਾਰ ਵਿੱਚ ਪੂਰੀ ਸਫਾਈ, ਹਰ ਚੀਜ਼, ਲੋਕਾਂ ਨੂੰ ਆਉਣ ਜਾਣ ਜੋ ਪ੍ਰੋਬਲਮ ਹੁੰਦੀ ਹੈ, ਆਟੋ ਜੋ ਮੰਜੇ ਨਾਲ ਵਾਧੇ ਲੱਗੇ ਪਏ ਸਾਰਾ, ਅਸੀਂ ਸਾਰਾ ਉਹਦੇ ਬਾਰੇ ਆਪਣੇ ਪ੍ਰਸ਼ਾਸਨ ਜੋ ਲੋਕਾਂ ਨੂੰ ਵਾਅਦੇ ਕੀਤੇ ਸੀ ਆਪਣੇ ਵਾਅਦੇ ਤੇ ਪੂਰੇ ਉਤਰਾਂਗੇ। ਔਰ ਇਹਨਾਂ ਨੂੰ ਕਹਿ ਦਿੱਤਾ ਸੀ, ਜਗ੍ਹਾ ਦਿਖਾਤੀ ਸੀ ਕਾਰਪੋਰੇਸ਼ਨ ਦੇ ਅੰਦਰ ਜੋ ਉੱਥੇ ਹੈਗੀ ਹੈ। ਜਿਹੜੇ ਕੁਝ ਲੋਕ ਬਾਹਰੋਂ ਆਉਂਦੇ, ਕੋਈ ਸਹਾਰਨਪੁਰੋਂ ਆ ਰਿਹਾ, ਕੋਈ ਅੰਮ੍ਰਿਤਸਰੋਂ ਆ ਰਿਹਾ, ਉਹਨਾਂ ਦੇ ਕੋਈ ਜ਼ਿੰਮੇਵਾਰੀ, ਜਿਹੜੇ ਆਪਣੇ ਸ਼ਹਿਰ ਵਾਸੀ ਹੋਣਗੇ ਉਹਨਾਂ ਅਸੀਂ ਧਿਆਨ ਰੱਖਾਂਗੇ ਪੂਰਾ।
ਇਹਨਾਂ ਕਾਰਵਾਈ ਕਰਨ ਆਈ ਸੀ ਤੇ ਇਹ ਕੀ ਹੈ ਬਣਿਆ ਕੀ?
ਅ, ਨਗਰ ਨਿਗਮ ਵੱਲੋਂ ਸਾਨੂੰ ਆਇਆ ਸੀਗਾ ਜੀ, ਇੱਕ ਸੁਨੇਹਾ ਆਇਆ ਸੀਗਾ ਵੀ ਇੱਦਾਂ ਦਾ ਜਿਹੜਾ ਸੰਡੇ BAZAR ਜਿਹੜਾ ਬੰਦ ਕਰਵਾਇਆ ਜਾਏਗਾ, ਤੇ ਜਿਹਦੇ ਰਿਗਾਰਡਿੰਗ ਆਪਾਂ ਐਜ਼ ਅ ਪ੍ਰੋਟੈਕਸ਼ਨ ਜਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਆਪਾਂ ਪੁਲਿਸ ਫੋਰਸ ਲੈ ਕੇ ਅੱਜ ਆਏ ਸੀਗੇ। ਤੇ ਉਹ ਤੋਂ ਬਾਅਦ ਅੱਜ ਇਹਨਾਂ ਦੀ ਆਪਸ 'ਚ ਵੀ ਜਿਹੜੇ ਹੈਗੇ ਨੇ, ਜਿੰਨੇ ਵੀ ਦੁਕਾਨਦਾਰ ਹੈਗੇ ਨੇ, ਇਹਨਾਂ ਨਾਲ ਇਹਨਾਂ ਦੀ ਹੁਣ ਕੋਈ ਕਮਿਟਮੈਂਟ ਹੋਈ ਹੈ ਮੀਟਿੰਗ ਰਿਗਾਰਡਿੰਗ, ਜਿਹੜੇ ਕਿ ਕਮਿਸ਼ਨਰ ਸਾਹਿਬ ਨਾਲ ਕਰਾਉਣਗੇ। ਉਹ ਤੋਂ ਬਾਅਦ ਫਿਰ ਜੋ ਅੱਗੇ ਇਹਨਾਂ ਦੀ ਕਾਰਵਾਈ ਹੋਊਗੀ, ਉਹਦੇ ਮੁਤਾਬਿਕ ਹੋਏਗੀ।
ਸਰ, ਟਾਈਮ ਵਗੈਰਾ ਦਿੱਤਾ ਗਿਆ ਇਹਨਾਂ ਨੂੰ?
ਇਹਨਾਂ ਨੇ ਜੀ ਆਪਣਾ ਇਹਨਾਂ ਦੀ ਜਿਹੜੇ ਰਿਪਰੈਜ਼ੈਂਟੇਟਿਵ ਆਏ ਸੀ CORPORTAION ਵੱਲੋਂ, ਉਹਨਾਂ ਨਾਲ ਕਮਿਸ਼ਨਰ ਸਾਹਿਬ ਨਾਲ ਥਰਸਡੇ ਦੀ ਮੀਟਿੰਗ ਫਿਕਸ ਕੀਤੀ ਹੈ ਜੀ, ਵੀ ਕ- ਕਿਵੇਂ ਇਸ ਚੀਜ਼ ਨੂੰ ਅੱਗੇ ਜਿਹੜਾ ਪ੍ਰੋਸੀਡ ਫਰਦਰ ਕੀਤਾ ਜਾਊਗਾ ਜੀ।
ਜਲੰਧਰ ਤੋਂ rozananews ਚੌਵੀ ਲਈ ਕੈਮਰਾਮੈਨ ਸਤੀਸ਼ ਦੇ ਨਾਲ ਸਾਈ ਮਰੋਤਾ ਤੇ ਸ਼ਾਨ ਜੁਨੇਜਾ ਦੀ ਰਿਪੋਰਟ।
ਖਬਰਾਂ ਦੇ ਸੰਸਾਰ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ।